ਅੱਗੇ ਬਾਰੇ ਤੁਸੀਂ ਕੀ ਬੇਟਾ ਸੋਚਿਆ, ਕਿੱਥੇ ਪੜ੍ਹਾਈ ਕਰਨੀ ਆ ਤੇ?
ਮੈਂ ਮੈਰੀਟੋਰੀਅਸ ਸਕੂਲ ਲੁਧਿਆਣਾ ਵਿਖੇ ਆਪਣੀ ਪੜ੍ਹਾਈ ਕਰਨੀ ਆ ਤੇ ਮੈਂ ਉਹਦਾ ਇੱਕ ਐਗਜ਼ਾਮ ਦਿੱਤਾ ਸੀ, ਜਿਸ ਦਾ ਰਿਜ਼ਲਟ ਕੱਲ੍ਹ ਆਇਆ।
ਇੱਕ ਧੀ ਹੋ ਕੇ ਤੁਹਾਨੂੰ ਜਿਵੇਂ ਮੈਰੀਟੋਰੀਅਸ ਸਕੂਲ ਵਿੱਚ ਤੁਸੀਂ ਪੜ੍ਹਨਾ ਚਾਹੁੰਦੇ ਹੋ, ਅੱਗੇ ਵਧਣ ਲਈ ਤੁਹਾਡੇ ਹੌਸਲੇ ਨੇ ਜਿਹੜੇ ਕਿੰਨੇ ਕੁ ਬੁਲੰਦ ਨੇ?
ਗੱਲ ਧੀ ਜਾਂ ਪੁੱਤ ਹੋਣ ਦੀ ਨਹੀਂ ਹੁੰਦੀ, ਗੱਲ ਤਾਂ ਮਿਹਨਤ ਤੇ ਪਰਮਾਤਮਾ ਦੇ ਸਾਥ ਦੀ ਤੇ ਭਰੋਸੇ ਦੀ ਹੁੰਦੀ ਆ।
ਤੇ ਰਿਜ਼ਲਟ ਆਏ ਨੇ, ਸਾਰਿਆਂ ਦੇ ਵਿੱਚ ਹੀ ਲਗਭਗ ਧੀਆਂ ਦਾ ਜਿਹੜਾ ਇੱਕ ਤਰ੍ਹਾਂ ਨਾਲ ਹੈਗਾ ਕਬਜ਼ਾ ਕਹਿ ਸਕਦੇ ਹਾਂ, ਧੀਆਂ ਨੇ ਹੀ ਬਾਜੀ ਮਾਰੀ ਹੈ। ਤੇ ਬੇਟਾ, ਅੱਗੇ ਬਣ ਕੇ ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਅੱਗੇ ਡਾਕਟਰੀ ਦੀ ਪੜ੍ਹਾਈ ਕਰਨਾ ਚਾਹੁੰਦੀ ਹਾਂ ਤੇ ਮੈਂ ਇਸ ਨੀਟ ਦਾ ਪੇਪਰ ਹੁੰਦਾ ਇੱਕ, ਤੇ ਉਹ ਐਗਜ਼ਾਮ ਦੇ ਕੇ ਮੈਂ MBBS ਵਿੱਚ ਸਰਕਾਰੀ ਸੀਟ ਲੈਣਾ ਚਾਹੁੰਦੀ ਹਾਂ।
ਤੁਸੀਂ ਸਰਕਾਰੀ ਸਕੂਲ ਵਿੱਚ ਪੜ੍ਹੇ ਹੋ, ਤੁਹਾਨੂੰ ਚੰਗਾ ਲੱਗਾ ਸਰਕਾਰੀ ਸਕੂਲ ਦਾ ਜਿਹੜਾ ਪੱਧਰ ਹੈ?
ਹਾਂਜੀ, ਕਈ ਲੋਕ ਸੋਚਦੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਚੰਗੀ ਪੜ੍ਹਾਈ ਨਹੀਂ ਹੁੰਦੀ, ਪਰ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਨੂੰ ਉੱਥੇ ਹਰ ਫੈਸਿਲਿਟੀ ਮਿਲੀ ਆ ਤੇ ਸਾਡੀ ਪੜ੍ਹਾਈ ਬਹੁਤ ਵਧੀਆ ਹੋਈ, ਉੱਥੇ ਦਾ ਸਟਾਫ ਬਹੁਤ ਮਿਹਨਤੀ ਆ ਤੇ ਸਾਡੇ ਪ੍ਰਿੰਸੀਪਲ, ਹੈੱਡ ਸਰ ਬਹੁਤ ਮਿਹਨਤੀ ਨੇ।
ਬੇਟਾ, ਜਦੋਂ ਤੁਸੀਂ ਸਰਕਾਰੀ ਸਕੂਲ 'ਚ ਪੜ੍ਹੇ ਹੋ ਤੇ ਤੁਹਾਨੂੰ ਆਪ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਸੀ, ਕਿੰਨਾ ਕੁ ਪੜ੍ਹਦੇ ਸੀ ਤੁਸੀਂ ਘਰ?
ਮੈਂ ਘਰ ਰਾਤ ਨੂੰ ਪੜ੍ਹਦੀ ਸੀ ਤੇ ਮੈਂ 4 ਤੋਂ 5 ਘੰਟੇ ਪੜ੍ਹਦੀ ਸੀ।
ਪੜ੍ਹਾਈ ਲਈ ਜਾਣਾ, ਸਵੇਰੇ ਤਿਆਰ ਹੋਣਾ, ਸਮੇਂ ਸਿਰ ਤੁਹਾਨੂੰ ਤਿਆਰ ਕਰਨਾ ਜਾਂ ਹੋਰ ਕਿੱਦਾਂ ਕਿੱਦਾਂ ਤੁਹਾਨੂੰ ਮਾਪਿਓ ਪਿਆਰ ਦੀ ਵਧੀਆ ਚੀਜ਼ੀ ਲੈ ਕੇ ਦਿੰਦੇ ਸੀ ਪੜ੍ਹਨ ਵਾਸਤੇ ਕਿ ਮਾਤਾ ਪਿਤਾ?
ਜੀ। ਦੋਨੋਂ ਹੀ ਸੀ।
ਦੋਨੋਂ। ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪੰਥ ਪੰਜਾਬ ਤੇ ਪੰਜਾਬੀਅਤ ਨੂੰ ਮੁਹੱਬਤ ਕਰਦੇ ਹੋ, ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪਿੰਡ ਘੁੰਗਰਾਲੀ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ। ਵੱਡਾ ਪਿੰਡ ਹੈ। ਇਸ ਪਿੰਡ ਦਾ ਨਾਮ ਤੁਸੀਂ ਅਕਸਰ ਪੋਲੀਟੀਕਲੀ, ਖੇਡਾਂ ਦੇ ਖੇਤਰ ਵਿੱਚ, ਸਮਾਜਿਕ ਖੇਤਰ ਵਿੱਚ ਵੱਡੇ ਪਿੰਡ ਦਾ ਨਾਮ ਤੁਸੀਂ ਬਹੁਤ ਵੇਰਾਂ ਸੁਣਿਆ ਹੋਵੇਗਾ। ਵੱਡੀਆਂ ਖੇਡਾਂ ਇਸ ਪਿੰਡ ਦੇ ਵਿੱਚ ਆਯੋਜਿਤ ਕੀਤੀਆਂ ਜਾਂਦੀਆਂ ਨੇ। ਮੁੱਖ ਮੰਤਰੀ ਲੈਵਲ ਦੇ ਮੁੱਖ ਮਹਿਮਾਨ ਇਸ ਪਿੰਡ ਵਿੱਚ ਆਉਂਦੇ ਨੇ। ਇਸ ਪਿੰਡ ਵਿੱਚ ਵੱਡੇ ਲੈਵਲ ਤੇ ਇੱਕ ਸਕੂਲ ਚੱਲ ਰਿਹਾ ਹੈ, ਸਰਕਾਰੀ ਹਾਈ ਸਕੂਲ ਘੁੰਗਰਾਲੀ ਰਾਜਪੂਤਾਂ, ਜਿਹੜਾ ਤੁਸੀਂ ਨਾਂ ਪਿਛਲੇ ਦਿਨ ਸੁਣਿਆ ਹੋਵੇਗਾ, ਬੜਾ ਚਰਚਾ ਦੇ ਵਿੱਚ ਇਹ ਪਿੰਡ ਆਇਆ ਸੀ। ਹੁਣ ਜਦੋਂ ਇਹ ਪਿੰਡ ਚਰਚਾ ਦੇ ਵਿੱਚ ਆਉਂਦਾ ਹੈ ਤੇ ਕਿਉਂ ਆਉਂਦਾ ਹੈ? ਇਸ ਪਿੰਡ ਦੀ ਇੱਕ ਧੀ ਆ, ਉਹਦਾ ਨਾਂ ਹੈ ਮਹਿਕਪ੍ਰੀਤ ਕੌਰ। ਮਹਿਕਪ੍ਰੀਤ ਕੌਰ ਸਾਡੇ ਨਾਲ ਇਸ ਵੇਲੇ ਬੈਠੀ ਹੈ। ਮਹਿਕਪ੍ਰੀਤ ਕੌਰ ਕਿਉਂ ਸੋਸ਼ਲ ਮੀਡੀਆ ਦੇ ਵਿੱਚ ਆਈ, ਕਿਉਂ ਆਈ ਚਰਚਾ ਦੇ ਵਿੱਚ? ਕਿਉਂਕਿ ਇਸ ਨੇ ਜਿਹੜਾ ਬਲਾਕ ਪੈਂਦਾ ਖੰਨਾ, ਉਹਦੇ ਵਿੱਚੋਂ ਪਹਿਲਾ ਸਥਾਨ ਤੇ ਪੰਜਾਬ ਦੇ ਵਿੱਚੋਂ 14ਵਾਂ ਰੈਂਕ ਸੀ ਜਿਹੜਾ ਉਹ ਪ੍ਰਾਪਤ ਕੀਤਾ ਸੀ। ਅਸੀਂ ਸਾਰੇ, ਤੁਸੀਂ ਸਾਰਿਆਂ ਨੂੰ ਦਿਖਾਇਆ ਸੀ। ਅੱਜ ਸਾਡਾ ਦਿਲ ਕਰਦਾ ਸੀ ਕਿ ਥੋੜ੍ਹੀ ਜਿਹੀ ਦੋ ਚਾਰ ਪਰਸਨਲੀ, ਨਿੱਜੀ ਤੌਰ ਤੇ ਇਸ ਬੱਚੀ ਨਾਲ ਗੱਲਾਂ ਜ਼ਰੂਰ ਕੀਤੀਆਂ ਜਾਣ, ਇੰਟਰਨਲ ਕੈਪੇਬਿਲਿਟੀ ਤੇ ਬੱਚੀ ਦੇ ਅੰਦਰਲੇ ਹਾਵ ਭਾਵ ਨੇ ਜਿਹੜੇ ਉਹ ਜਾਣਨ ਦਾ ਯਤਨ ਕਰੀਏ, ਤਾਂ ਕਿ ਜਿਸ ਤਰ੍ਹਾਂ ਆਖਿਆ ਜਾਂਦਾ ਹੈ ਕਿ ਹੋਣਹਾਰ ਗਿਰਬਾਨ ਕੇ ਹੋਤ ਚਿਕਨੇ ਪਾਤ, ਬੱਚਿਆਂ ਦੇ ਵਿੱਚੋਂ ਸੰਭਾਵਨਾਵਾਂ ਪੈਦਾ ਜਦੋਂ ਹੁੰਦੀਆਂ ਨੇ ਤਾਂ ਅਸੀਂ ਤੁਹਾਨੂੰ ਇਹ ਦੱਸਣ ਦਾ ਯਤਨ ਕਰਦੇ ਹਾਂ ਕਿ ਪਿੰਡਾਂ ਦੇ ਵਿੱਚੋਂ ਹਮੇਸ਼ਾ ਇਨਕਲਾਬ ਵੀ ਉੱਠਦਾ ਰਿਹਾ ਹੈ। ਗਰੀਬ ਘਰਾਂ ਦੇ ਵਿੱਚੋਂ ਇਨਕਲਾਬ, ਕੁਰਬਾਨੀਆਂ ਦੇਸ਼ ਲਈ, ਕੌਮ ਲਈ, ਸਮਾਜ ਲਈ ਹੁੰਦੀਆਂ ਰਹੀਆਂ ਨੇ। ਤੇ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚ ਇਹ ਬੱਚੀ, ਪਿਤਾ ਦਾ ਨਾਮ ਰਵਿੰਦਰ ਸਿੰਘ ਇਹਨਾਂ ਦੇ, ਇਸ ਪਿੰਡ ਦੇ ਵਿੱਚ ਸ਼ਾਪਕੀਪਰ ਨੇ, ਦੁਕਾਨਦਾਰ ਨੇ। ਤੇ ਇਸ ਬੱਚੀ ਨੇ ਜਦੋਂ ਬਲਾਕ ਦੇ ਵਿੱਚੋਂ ਪਹਿਲਾ ਸਥਾਨ ਤੇ ਪੂਰੇ ਪੰਜਾਬ ਦੇ ਵਿੱਚੋਂ 14ਵਾਂ ਸਥਾਨ ਪ੍ਰਾਪਤ ਕੀਤਾ ਹੈ ਤੇ ਟੀਚਰਸ ਦੀ ਮਿਹਨਤ ਜ਼ਰੂਰ ਅਸੀਂ ਗਿਣਦੇ ਹਾਂ ਕਿ ਸਲਾਮ ਹੈ ਟੀਚਰਾਂ ਨੂੰ, ਪਰੰਤੂ ਅਸੀਂ ਨਾਲ ਨਾਲ ਇਸ ਬੱਚੀ ਦੀ ਮਿਹਨਤ ਤੇ ਮਾਤਾ ਪਿਤਾ ਦੇ ਸਹਿਯੋਗ, ਦਾਦਾ ਦਾਦੀ ਦੇ ਸਹਿਯੋਗ ਨੂੰ ਕਦੇ ਇਗਨੋਰ ਨਹੀਂ ਕਰ ਸਕਦੇ। ਹੁਣ ਜਦੋਂ ਧੀਆਂ ਨੂੰ ਸਮਾਜ ਦਾ ਇੱਕ ਹਿੱਸਾ ਵੰਡ ਕੇ ਵੇਖਦਾ, ਧੀਆਂ ਤੇ ਪੁੱਤਾਂ ਵਿੱਚ ਫਰਕ ਸਮਝਣ ਦਾ ਯਤਨ ਕਰਦਾ ਹੈ, ਤੇ ਅੱਜ ਸਮੁੱਚੇ ਪੰਜਾਬ ਵਿੱਚ ਸਾਰੀਆਂ ਚੰਗੀਆਂ ਪੋਜੀਸ਼ਨਾਂ ਜਿਹੜੀਆਂ ਖਾਸ ਕਰਕੇ ਸਰਕਾਰੀ ਸਕੂਲਾਂ ਦੇ ਨਤੀਜਿਆਂ ਦੀਆਂ, ਉੱਥੇ ਧੀਆਂ ਨੇ ਇੱਕ ਤਰ੍ਹਾਂ ਨਾਲ ਕਬਜ਼ਾ ਕਰ ਲਿਆ, ਬਾਜੀ ਮਾਰੀ ਹੈ ਮਿਹਨਤ ਸਦਕਾ। ਤੇ ਇਹ ਧੀ ਸਾਡੇ ਨਾਲ ਆ, ਮਹਿਕਪ੍ਰੀਤ ਕੌਰ ਸਾਡੇ ਨਾਲ ਆ। ਅਸੀਂ ਅੱਜ ਦੋ ਚਾਰ ਗੱਲਾਂ ਇਹ ਧੀ ਨਾਲ ਕਰਨ ਵਾਸਤੇ ਅਸੀਂ ਆਪਣਾ ਅੱਜ ਸਾਰੀ ਟੀਮ ਲੈ ਕੇ ਇਸ ਪਿੰਡ ਦੇ ਵਿੱਚ ਆਏ ਹਾਂ। ਖੁੱਲ੍ਹੀ ਥਾਂ ਤੇ ਅਸੀਂ ਬੈਠੇ ਹਾਂ। ਕੀ ਨਾਮ ਹੈ ਬੇਟਾ? ਦੁਬਾਰਾ ਰਿਪੀਟ ਕਰਿਓ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਤੇ ਮੈਂ ਪਿੰਡ ਘੁੰਗਰਾਲੀ ਰਾਜਪੂਤਾਂ ਦੀ ਰਹਿਣ ਵਾਲੀ ਹਾਂ।
ਜਦੋਂ ਅਸੀਂ ਬੱਚੇ ਤੁਹਾਡਾ ਨਾਂ ਸੁਣਿਆ ਸੀ, ਜਦੋਂ ਅਸੀਂ ਪੁੱਛਿਆ ਵੀ ਸੀ, ਤੁਹਾਡੇ ਨਾਲ ਗੱਲਾਂ ਵੀ ਹੋਈਆਂ, ਤੇ ਹੁਣ ਤੁਹਾਡਾ 10ਵੀਂ ਦਾ ਨਤੀਜਾ ਆ ਚੁੱਕਿਆ, ਕਿਉਂਕਿ ਸਰਕਾਰੀ ਹਾਈ ਸਕੂਲ ਹੈ ਇੱਥੇ, ਇਸ ਤੋਂ ਅੱਗੇ ਦੀ ਪੜ੍ਹਾਈ ਤੁਹਾਨੂੰ ਬਾਹਰ ਕਰਨੀ ਪੈਣੀ ਹੈ। ਤੇ ਅੱਗੇ ਬਾਰੇ ਤੁਸੀਂ ਕੀ ਬੇਟਾ ਸੋਚਿਆ, ਕਿੱਥੇ ਪੜ੍ਹਾਈ ਕਰਨੀ ਹੈ ਤੇ?
ਮੈਂ ਮੈਰੀਟੋਰੀਅਸ ਸਕੂਲ ਲੁਧਿਆਣਾ ਵਿਖੇ ਆਪਣੀ ਪੜ੍ਹਾਈ ਕਰਨੀ ਆ ਤੇ ਮੈਂ ਉਹਦਾ ਇੱਕ ਐਗਜ਼ਾਮ ਦਿੱਤਾ ਸੀ, ਜਿਸ ਦਾ ਰਿਜ਼ਲਟ ਕੱਲ੍ਹ ਆਇਆ ਤੇ ਸਾਡੇ ਸਕੂਲ ਦੇ ਵਿੱਚੋਂ 11 ਵਿਦਿਆਰਥੀਆਂ ਨੇ ਉਹ ਐਗਜ਼ਾਮ ਕੁਆਲੀਫਾਈ ਕੀਤਾ।
ਤੇ ਤੁਹਾਡਾ ਉਹਦੇ ਵਿੱਚ ਤੁਹਾਡਾ ਨੰਬਰ ਆ ਗਿਆ, ਤੁਸੀਂ ਉਹਦੇ ਵਿੱਚ?
ਹਾਂਜੀ, ਮੇਰਾ ਉਹਦੇ ਵਿੱਚੋਂ ਪਾਸ ਕਰ ਲਿਆ ਪੇਪਰ ਤੇ ਹੁਣ ਉਹਦੀ ਕਾਉਂਸਲਿੰਗ ਹੋਏਗੀ ਤੇ ਕਾਉਂਸਲਿੰਗ ਦੇ ਵਿੱਚ ਸਾਨੂੰ ਸੀਟ ਅਲਾਟ ਕੀਤੀ ਜਾਏਗੀ ਤੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਰੈਜ਼ੀਡੈਂਸ਼ੀਅਲ ਸਕੂਲ ਮੈਰੀਟੋਰੀਅਸ ਵਿਖੇ ਆਪਣੀ ਇੱਕ ਸੀਟ ਮਿਲੇ ਤੇ ਮੈਂ ਉੱਥੇ ਆਪਣੀ 11th medical ਦੇ ਨਾਲ ਕੰਪਲੀਟ ਕਰ ਸਕਾਂ।
ਬੱਚੀ ਨੇ ਮੈਰੀਟੋਰੀਅਸ ਸਕੂਲ ਲਈ ਐਗਜ਼ਾਮ ਦਿੱਤਾ, ਜਿਹੜਾ ਕਿ ਐਂਟਰੈਂਸ ਹੁੰਦਾ ਹੈ, ਐਂਟਰੈਂਸ ਟੈਸਟ ਦੇ ਵਿੱਚ ਪਾਸ ਜ਼ਰੂਰ ਹੋ ਗਈ ਆ, ਉਹਦੀ ਮੈਰਿਟ ਬਣਨੀ ਆ ਤੇ ਮੈਰਿਟ ਦੇ ਬਾਅਦ ਕਾਉਂਸਲਿੰਗ ਜਿਹੜੀ ਹੋਣੀ ਆ, ਉਹ ਤੋਂ ਬਾਅਦ ਸ਼ੋਰ ਹੋਣਾ ਕਿ ਇਹਨੂੰ ਉੱਥੇ ਸੀਟ ਮਿਲਦੀ ਹੈ। ਪਰਮਾਤਮਾ ਕਰੇ ਵਿਸ਼ ਕਿ ਇਹਨੂੰ ਸੀਟ ਉੱਥੇ ਮਿਲ ਜਾਵੇ। ਤੇ ਬੇਟਾ, ਜਦੋਂ ਅਸੀਂ ਸੋਚਦੇ ਹਾਂ ਕਿ ਸਮਾਜ ਦੇ ਵਿੱਚ ਕਈ ਤਰ੍ਹਾਂ ਨਾਲ ਧੀਆਂ ਨੂੰ ਦੇਖਿਆ ਜਾਂਦਾ ਹੈ ਤੇ ਤੁਸੀਂ ਸਖਤ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਹੋ। ਇੱਕ ਧੀ ਹੋ ਕੇ ਤੁਹਾਨੂੰ ਜਿਵੇਂ ਮੈਰੀਟੋਰੀਅਸ ਸਕੂਲ ਵਿੱਚ ਤੁਸੀਂ ਪੜ੍ਹਨਾ ਚਾਹੁੰਦੇ ਹੋ, ਅੱਗੇ ਵਧਣ ਲਈ ਤੁਹਾਡੇ ਹੌਸਲੇ ਨੇ ਜਿਹੜੇ ਕਿੰਨੇ ਕੁ ਬੁਲੰਦ ਨੇ?
ਗੱਲ ਧੀ ਜਾਂ ਪੁੱਤ ਹੋਣ ਦੀ ਨਹੀਂ ਹੁੰਦੀ, ਗੱਲ ਤਾਂ ਮਿਹਨਤ ਤੇ ਪਰਮਾਤਮਾ ਦੇ ਸਾਥ ਦੀ ਤੇ ਭਰੋਸੇ ਦੀ ਹੁੰਦੀ ਆ। ਜੇਕਰ ਕਿਸੇ ਵੀ ਵਿਅਕਤੀ ਕੋਲ ਇਹ ਪਰਮਾਤਮਾ ਦਾ ਭਰੋਸਾ ਤੇ ਮਿਹਨਤ ਕਰ ਰਿਹਾ, ਤਾਂ ਉਸ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ।
ਬੜੀ ਸ਼ਿੱਦਤ ਨਾਲ, ਬੜੇ ਭਰੋਸੇ ਨਾਲ ਇਸ ਬੱਚੀ ਦੇ, ਮਹਿਕਪ੍ਰੀਤ ਕੌਰ ਦੇ ਸ਼ਬਦ ਨੇ ਜਿਹੜੇ ਤੁਸੀਂ ਸੁਣੇ ਨੇ ਕਿ ਗੱਲ ਮੁੰਡਾ ਜਾਂ ਕੁੜੀ ਹੋਣ ਦੀ ਨਹੀਂ ਹੈ, ਇਹ ਇੱਕ ਕੁਦਰਤੀ ਵਰਤਾਰਾ ਹੈ ਜਾਂ ਜਿਸ ਤਰ੍ਹਾਂ ਕੁਦਰਤ ਦਾ ਨਿਯਮ ਹੈ, ਪਰ ਅੱਗੇ ਵਧਣ ਦੀ ਗੱਲ ਮਿਹਨਤ, ਵਿਸ਼ਵਾਸ ਤੇ ਤੀਜੀ ਗੱਲ ਪਰਮਾਤਮਾ ਦੀ ਜਿਹੜੀ ਇਹਨਾਂ ਨੇ ਕਰੀ ਹੈ। ਤੇ ਅਸੀਂ ਜਦੋਂ ਇਸ ਸੋਚ ਨਾਲ, ਇਸ ਖਿਆਲ ਨਾਲ ਦੇਖਦੇ ਹਾਂ ਤਾਂ ਪੰਜਾਬ ਦੇ ਸਾਰੇ ਦੇ ਸਾਰੇ ਜਿਹੜੇ ਜ਼ਿਲ੍ਹਾ ਲੈਵਲ ਤੇ, ਪੰਜਾਬ ਲੈਵਲ ਤੇ ਜਾਂ ਬਲਾਕ ਲੈਵਲ ਤੇ ਜਿੰਨੇ ਜਿਹੜੇ ਰਿਜ਼ਲਟ ਆਏ ਨੇ, ਸਾਰਿਆਂ ਦੇ ਵਿੱਚ ਹੀ ਲਗਭਗ ਧੀਆਂ ਦਾ ਜਿਹੜਾ ਇੱਕ ਤਰ੍ਹਾਂ ਨਾਲ ਹੈਗਾ ਕਬਜ਼ਾ ਕਹਿ ਸਕਦੇ ਹਾਂ, ਧੀਆਂ ਨੇ ਹੀ ਬਾਜੀ ਮਾਰੀ ਹੈ। ਤੇ ਬੇਟਾ, ਅੱਗੇ ਬਣ ਕੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਅੱਗੇ ਡਾਕਟਰੀ ਦੀ ਪੜ੍ਹਾਈ ਕਰਨਾ ਚਾਹੁੰਦੀ ਹਾਂ ਤੇ ਮੈਂ ਇਸ ਨੀਟ ਦਾ ਪੇਪਰ ਹੁੰਦਾ ਇੱਕ, ਤੇ ਉਹ ਐਗਜ਼ਾਮ ਦੇ ਕੇ ਮੈਂ MBBS ਵਿੱਚ ਸਰਕਾਰੀ ਸੀਟ ਲੈਣਾ ਚਾਹੁੰਦੀ ਹਾਂ।
ਕਿਉਂਕਿ ਉਸ ਤੋਂ ਪਹਿਲਾਂ ਪਲੱਸ 2 ਦੀ ਪੜ੍ਹਾਈ ਤੁਹਾਨੂੰ ਮੈਡੀਕਲ ਦੀ ਕਰਨੀ ਪੈਣੀ ਹੈ ਜਦੋਂ ਤੁਸੀਂ ਡਾਕਟਰ ਬਣਨਾ। ਪ੍ਰਮਾਤਮਾ ਕਰੇ ਤੁਹਾਡਾ ਇਹ ਸੁਪਨਾ ਪੂਰਾ ਹੋਵੇ, ਕਿਉਂਕਿ ਹਿੰਮਤ, ਮਿਹਨਤ ਅੱਗੇ ਕੋਈ ਵੀ ਚੀਜ਼ ਐਸੀ ਨਹੀਂ ਜਿਹੜੀ ਸੰਭਵ ਨਾ ਹੋ ਸਕੇ। ਤੇ ਜਿਸ ਤਰ੍ਹਾਂ ਤੁਸੀਂ ਸਰਕਾਰੀ ਸਕੂਲ ਵਿੱਚ ਪੜ੍ਹੇ ਹੋ, ਤੁਹਾਨੂੰ ਚੰਗਾ ਲੱਗਾ ਸਰਕਾਰੀ ਸਕੂਲ ਦਾ ਜਿਹੜਾ ਪੱਧਰ ਹੈ?
ਹਾਂਜੀ, ਕਈ ਲੋਕ ਸੋਚਦੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਚੰਗੀ ਪੜ੍ਹਾਈ ਨਹੀਂ ਹੁੰਦੀ, ਪਰ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਨੂੰ ਉੱਥੇ ਹਰ ਫੈਸਿਲਿਟੀ ਮਿਲੀ ਆ ਤੇ ਸਾਡੀ ਪੜ੍ਹਾਈ ਬਹੁਤ ਵਧੀਆ ਹੋਈ। ਉੱਥੇ ਦਾ ਸਟਾਫ ਬਹੁਤ ਮਿਹਨਤੀ ਆ ਤੇ ਸਾਡੇ ਪ੍ਰਿੰਸੀਪਲ, ਹੈੱਡ ਸਰ ਬਹੁਤ ਮਿਹਨਤੀ ਨੇ।
ਬੇਟਾ, ਜਦੋਂ ਤੁਸੀਂ ਸਰਕਾਰੀ ਸਕੂਲ 'ਚ ਪੜ੍ਹੇ ਹੋ ਤੇ ਤੁਹਾਨੂੰ ਆਪ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਸੀ, ਕਿੰਨਾ ਕੁ ਪੜ੍ਹਦੇ ਸੀ ਤੁਸੀਂ ਘਰ?
ਮੈਂ ਘਰ ਰਾਤ ਨੂੰ ਪੜ੍ਹਦੀ ਸੀ ਤੇ ਮੈਂ 4 ਤੋਂ 5 ਘੰਟੇ ਪੜ੍ਹਦੀ ਸੀ ਸਰ।
4 ਤੋਂ 5 ਘੰਟੇ ਦੀ ਮਿਹਨਤ ਇਸ ਬੱਚੀ ਨੇ ਕੀਤੀ ਹੈ। ਇੱਕ ਲਾਇਕ ਧੀ ਦਾ ਹੋਣਾ ਤੇ ਉਹਦੀ ਸੋਚ ਵਿੱਚ ਚੰਗੇ ਗੁਣ ਹੋਣੇ, ਸੰਸਕਾਰ ਹੋਣੇ। ਤੇ ਅੱਗੇ ਕੀ ਤੁਹਾਨੂੰ ਲੱਗਦਾ ਭਰੋਸਾ ਅੱਗੇ ਸਿੱਖਿਆ ਸਿਸਟਮ ਤੇ ਵੀ ਅੱਗੇ ਜਾ ਕੇ, ਜਿਸ ਤਰ੍ਹਾਂ ਹੁਣ ਤੁਸੀਂ ਸਰਕਾਰੀ ਸਕੂਲ 'ਚ ਪੜ੍ਹੇ ਹੋ, ਤੇ ਅੱਗੇ ਵੀ ਇਦਾਂ ਦਾ ਹੀ ਹੋਵੇਗਾ?
ਹਾਂਜੀ, ਪੰਜਾਬ ਦੇ ਵਿੱਚ ਹੁਣ ਸਿੱਖਿਆ ਦਾ ਪੱਧਰ ਬਹੁਤ ਅੱਗੇ ਨਾਲੋਂ ਵਧੀਆ ਹੋ ਚੁੱਕਿਆ ਤੇ ਮੈਨੂੰ ਆਸ ਹੈ ਕਿ ਅੱਗੇ ਵੀ ਸਿੱਖਿਆ ਦੇ ਪੱਧਰ ਦੇ ਵਿੱਚ ਹੋਰ ਉਹ ਵਧੀਆ ਹੁੰਦਾ ਜਾਊਗਾ ਤੇ ਸਾਡੇ ਵਰਗੇ ਜਿਹੜੇ ਬੱਚੇ ਨੇ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਊਗਾ।
ਉੱਨਤੀ ਤੇ ਖੁਸ਼ਹਾਲੀ ਪੰਜਾਬ ਦੇ ਸਿੱਖਿਆ ਸਿਸਟਮ ਵਿੱਚ ਅੱਗੇ ਜਾ ਕੇ ਇਸ ਬੱਚੀ ਦੀਆਂ ਸ਼ੁਭ ਇੱਛਾਵਾਂ ਨੇ, ਸੋਚ ਹੈ, ਇੱਕ ਭਰੋਸਾ ਹੈ ਕਿ ਜ਼ਰੂਰ ਅੱਗੇ ਜਾ ਕੇ ਉਹਨਾਂ ਨੂੰ, ਮਤਲਬ ਅੱਗੇ ਜਾ ਕੇ ਹੋਰ ਜਿਹੜੀ ਖੁਸ਼ੀ ਹੈ ਉਹ ਮਿਲੇਗੀ, ਹੋਰ ਤਰੱਕੀ ਮਿਲੇਗੀ। ਸੋ ਇਸ ਬੱਚੀ ਨੂੰ ਅਸੀਂ ਪੁੱਛਣ ਦਾ ਇਹ ਯਤਨ ਕਰਦੇ ਹਾਂ ਕਿ ਤੁਹਾਨੂੰ ਸਹਿਯੋਗ ਬੇਟਾ ਕਿਹਦਾ ਕਿਹਦਾ ਰਿਹਾ ਹੈ?
ਸਹਿਯੋਗ ਪਹਿਲਾਂ ਤਾਂ ਸਾਡੇ ਟੀਚਰਸ ਦਾ ਬਹੁਤ ਸਹਿਯੋਗ ਆ ਤੇ ਇਸ ਦੇ ਵਿੱਚ ਮੇਰੇ ਘਰਦਿਆਂ ਦਾ, ਪਰਿਵਾਰ ਦਾ ਬਹੁਤ ਸਹਿਯੋਗ ਆ। ਮੇਰੇ ਦਾਦਾ ਦਾਦੀ, ਮੰਮਾ ਪਾਪਾ ਦਾ ਬਹੁਤ ਸਹਿਯੋਗ ਦਿੱਤਾ ਮੈਨੂੰ।
ਕਿੱਦਾਂ ਦਾ ਸਹਿਯੋਗ, ਕਿੱਦਾਂ ਕਿੱਦਾਂ ਤੁਹਾਨੂੰ ਜਦੋਂ ਤੁਸੀਂ ਐਗਜ਼ਾਮ ਲਈ ਤਿਆਰੀ ਕਰਦੇ ਸੀ ਜਾਂ ਹੋਰ ਪੜ੍ਹਾਈ ਲਈ ਜਾਣਾ, ਸਵੇਰੇ ਤਿਆਰ ਹੋਣਾ, ਸਮੇਂ ਸਿਰ ਤੁਹਾਨੂੰ ਤਿਆਰ ਕਰਨਾ, ਜਾਂ ਹੋਰ ਕਿੱਦਾਂ ਕਿੱਦਾਂ ਤੁਹਾਨੂੰ ਮਾਪਿਓ
ਜੇ ਆਪਾਂ ਪੜ੍ਹਾਈ ਦੇ ਵਿੱਚ ਵਧੀਆ ਹੋਣਾ ਤਾਂ ਆਪਾਂ ਨੂੰ ਮਾਤਾ ਪਿਤਾ ਦੀ ਸਪੋਰਟ ਹੋਣੀ ਬਹੁਤ ਵਧੀਆ ਗੱਲ ਆ, ਤੇ ਮੇਰੇ ਜਿਹੜੇ ਮਾਤਾ ਪਿਤਾ ਨੇ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ, ਤੇ ਜਿਹੜੀ ਵੀ ਮੈਨੂੰ ਚੀਜ਼ ਦੀ ਜ਼ਰੂਰਤ ਹੁੰਦੀ ਸੀ ਉਹ ਮੈਨੂੰ ਸਮੇਂ ਸਿਰ ਲੈ ਕੇ ਦਿੰਦੇ ਸੀਗੇ, ਤੇ ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿ ਬਸ ਤੂੰ ਪੜ੍ਹ, ਵੀ ਜਿਹੜੀ ਵੀ ਸਾਡੀ ਤੁਹਾਡੀ ਜ਼ਰੂਰਤ ਪੂਰੀ ਕਰਨੀ ਆ ਉਹਨਾਂ ਨੇ ਪੂਰੀ ਕੀਤੀ।
ਦਾਦਾ ਦਾਦੀ ਵਧੀਆ ਚੀਜ਼ੀ ਲੈ ਕੇ ਦਿੰਦੇ ਸੀ ਪੜ੍ਹਨ ਵਾਸਤੇ ਕਿ ਮਾਤਾ ਪਿਤਾ?
ਦੋਨੋਂ ਹੀ ਇੱਕ ਬਰਾਬਰ।
ਦੋਨੋਂ, ਤਾਂਹੀਓ ਇਹਦਾ ਨਤੀਜਾ ਇਹ ਇੰਨਾ ਸ਼ਾਨਦਾਰ ਆਇਆ। ਦਾਦਾ ਦਾਦੀ ਭਾਵੇਂ ਭੈਣ ਭਰਾ, ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣਾਂ ਵਾਂ ਜੀ।
ਤਿੰਨ ਭੈਣਾਂ, ਛੋਟੀਆਂ ਵੱਡੀਆਂ?
ਇੱਕ ਮੇਰੀ ਸਭ ਤੋਂ ਵੱਡੀ ਭੈਣ ਆ ਤੇ ਇੱਕ ਮੇਰੀ ਛੋਟੀ ਭੈਣ।
ਉਹ ਕਿੱਥੇ ਪੜ੍ਹਦੀ ਆ?
ਉਹ ਮੈਰੀਟੋਰੀਅਸ ਸਕੂਲ ਵਿੱਚ ਪਲੱਸ 2 ਨਾਨ ਮੈਡੀਕਲ ਲਾਈਨ ਕਰ ਰਹੀ ਹੈ।
ਕਮਾਲ ਦੀ ਗੱਲ ਹੈ ਕਿ ਵੱਡੀ ਧੀ, ਵੱਡੀ ਭੈਣ ਇਸ ਕੁੜੀ ਦੀ, ਮਹਿਕ ਦੀ, ਉਹ ਵੀ ਮੈਰੀਟੋਰੀਅਸ ਸਕੂਲ ਵਿੱਚ ਉਹ ਨਾਨ ਮੈਡੀਕਲ ਦੀ ਪੜ੍ਹਾਈ ਕਰ ਰਹੀ ਹੈ। ਉਹਨੇ ਵੀ ਐਡਮਿਸ਼ਨ ਇਦਾਂ ਹੀ ਲਈ ਤੁਹਾਡੇ ਵਾਂਗੂ?
ਹਾਂਜੀ, ਉਹਨੇ ਵੀ।
ਇੱਕ ਪੜ੍ਹਾਈ ਦਾ ਪਲੇਟਫਾਰਮ ਬਣ ਚੁੱਕਿਆ ਘਰ ਦੇ ਵਿੱਚ, ਪੜ੍ਹਾਈ ਦਾ ਬੇਸ ਬਣ ਚੁੱਕਿਆ ਹੈ। ਖੁਸ਼ੀ ਹੋਈ ਕਿ ਵੱਡੀ ਧੀ ਪਹਿਲਾਂ ਹੀ ਚੰਗੀ ਸੀਟ ਲੈ ਕੇ ਮੈਰੀਟੋਰੀਅਸ ਸਕੂਲ ਦੇ ਵਿੱਚ ਇਸ ਵੇਲੇ ਆਪਣੀ ਪੜ੍ਹਾਈ ਹੈ ਜਿਹੜੀ ਨਾਨ ਮੈਡੀਕਲ ਦੀ ਕਰ ਰਹੀ ਹੈ। ਜਦੋਂ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਮੈਂ ਉੱਥੇ ਹੀ ਮੁੜ ਕੇ ਆਉਣ ਦਾ ਯਤਨ ਕਰਾਂ ਕਿ ਇੱਕ ਧੀਆਂ ਵਾਲਾ ਘਰ ਹੈ ਤੇ ਧੀਆਂ ਵਾਲੇ ਘਰ 'ਚ ਇਹ ਗੱਲ ਜ਼ਰੂਰ ਕਹੀ ਜਾ ਸਕਦੀ ਹੈ ਕਿ ਧੀਆਂ ਦੀਆਂ ਵੀ ਜੜ੍ਹਾਂ ਹੁੰਦੀਆਂ ਨੇ ਤੇ ਉਹ ਜੜ੍ਹਾਂ ਸਮਾਜ ਨੂੰ ਖੁਸ਼ਹਾਲੀ ਦੇਣ ਲਈ ਆਪਣਾ ਫੈਲਾਅ ਕਰਦੀਆਂ ਨੇ। ਤੇ ਜਦੋਂ ਇੱਕ ਧੀ ਪੈਦਾ ਹੁੰਦੀ ਹੈ ਕਿਸੇ ਘਰ 'ਚ, ਮਾਤਾ ਪਿਤਾ ਦਾ ਨਿਰਾਸ਼ ਹੋਣਾ ਕੁਦਰਤੀ ਹੈ, ਇੱਕ ਕੁਦਰਤੀ ਵਰਤਾਰਾ ਹੈ। ਪਰੰਤੂ ਜਿਹੜੀਆਂ ਖੁਸ਼ੀਆਂ ਧੀਆਂ ਤੋੜ ਤੋੜ ਕੇ ਲਿਆ ਕੇ ਆਪਣੇ ਮਾਪਿਆਂ ਦੀ ਝੋਲੀ ਦੇ ਵਿੱਚ ਪਾਉਂਦੀਆਂ ਨੇ, ਉਹ ਖੁਸ਼ੀਆਂ, ਮਤਲਬ ਅੱਜ ਜਦੋਂ ਅਸੀਂ ਸਾਰੇ ਪੰਜਾਬ ਨੂੰ ਵੇਖਦੇ ਹਾਂ, ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਬੱਚੇ, ਮੁੰਡੇ ਕਿਤੇ ਨਾ ਕਿਤੇ ਪੜ੍ਹਾਈ ਦੇ ਵਿੱਚ ਪਿੱਛੇ ਰਹਿ ਗਏ। ਬਹੁਤ ਸਾਰੇ ਬੱਚੇ ਜਿਹੜੇ ਪਲੱਸ 2 ਤੋਂ ਬਾਅਦ ਨੇ, ਉਹ ਨਸ਼ਿਆਂ ਜਾਂ ਹੋਰ ਅਲਾਮਤਾਂ ਕਰਕੇ, ਐਸੇ ਸਾਰੇ ਨਹੀਂ, ਪਰੰਤੂ ਬਹੁਤ ਗਿਣਤੀ ਬੱਚੇ ਇਦਾਂ ਵਿਗੜ ਜਾਂਦੇ ਨੇ। ਪਰ ਜਿਹੜੀਆਂ ਨਿਰਾਸ਼ਤਾਵਾਂ ਬੱਚੀ ਦੇ ਜਨਮ ਤੇ ਹੁੰਦੀਆਂ ਨੇ, ਉਹਨਾਂ ਨੂੰ ਖੁਸ਼ੀਆਂ ਵਿੱਚ ਤਬਦੀਲ ਕਰਨ ਵਾਲੀਆਂ ਧੀਆਂ ਦੇ ਵਿੱਚ ਮਹਿਕਪ੍ਰੀਤ ਤੇ ਇਹਦੀ ਵੱਡੀ ਭੈਣ, ਕੀ ਨਾਮ ਆ ਬੇਟਾ?
ਜਸਪ੍ਰੀਤ ਕੌਰ।
ਵੱਡੀ ਭੈਣ ਜਸਪ੍ਰੀਤ ਕੌਰ, ਜਿਹੜੀ ਪਹਿਲਾਂ ਹੀ ਮੈਰੀਟੋਰੀਅਸ ਸਕੂਲ ਦੇ ਵਿੱਚ, ਸਾਨੂੰ ਇਹ ਖੁਸ਼ੀ ਅੱਜ ਹੋਰ ਵੀ ਇਸ ਧੀ ਦੀ ਕਹਿਣ ਤੋਂ ਬਾਅਦ ਖੁਸ਼ੀ ਹੈ ਜਿਹੜੀ ਉਹ ਹੋਰ ਵੀ ਚੰਗੇ ਰੂਪ ਵਿੱਚ ਸਾਨੂੰ ਸਾਹਮਣੇ ਆਈ ਹੈ। ਤੇ ਦੋਨੋਂ ਧੀਆਂ ਇਸ ਪਰਿਵਾਰ ਦੇ ਵਿੱਚੋਂ ਅੱਗੇ ਨਿਕਲ ਚੁੱਕੀਆਂ ਨੇ। ਪਿਤਾ ਰਵਿੰਦਰ ਸਿੰਘ ਤੇ ਸਮੁੱਚਾ ਪਰਿਵਾਰ ਵਧਾਈ ਦਾ ਪਾਤਰ ਹੈ। ਬੇਟਾ, ਤੁਸੀਂ ਬੱਚਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੋ ਤੇ ਹੋਰ ਕਿਸੇ ਵੀ ਖੇਤਰ ਦੇ ਵਿੱਚ, ਜਾਂ ਪੜ੍ਹਾਈ ਹੋ ਗਈ ਜਾਂ ਖੇਡਾਂ ਹੋ ਗਈਆਂ, ਉਹਨਾਂ ਦੇ ਵਿੱਚ ਆਪਣੇ ਮਾਣ ਮੱਤੀਆਂ ਹਾਸਿਲ ਕਰੋ। ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਨਸ਼ਿਆਂ ਵੱਲ ਜਾਂ ਹੋਰ ਕਿਸੇ ਮੀਨ ਕਿ ਗਲਤ ਚੀਜ਼ਾਂ ਵੱਲ ਧਿਆਨ ਨਾ ਦਿਓ, ਤੇ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੋ, ਆਪਣੇ ਪਿੰਡ ਦਾ ਨਾਮ ਰੌਸ਼ਨ ਕਰੋ।
ਜਦੋਂ ਛੋਟੀ ਬੱਚੀ ਨੇ ਬਹੁਤ ਵੱਡੀ ਗੱਲ ਕਿ ਨਸ਼ਿਆਂ ਵਾਲੇ ਪਾਸਿਓਂ ਧਿਆਨ ਹਟਾ ਕੇ ਮਿਹਨਤ ਵਾਲੇ ਪਾਸੇ, ਪੜ੍ਹਾਈ ਵਾਲੇ ਪਾਸੇ ਲਾਓ। ਤੇ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਕੁਛ ਨਾ ਕੁਛ ਵਰਤਾਰਾ ਇਹੋ ਜਿਹਾ ਦੁਖਾਂਤਕ ਆ ਜਿਹੜਾ ਉਹ ਵਰਤ ਰਿਹਾ ਹੈ। ਇਸ ਕਰਕੇ ਇਹ ਛੋਟੀ ਬੱਚੀ ਦੀ ਅਪੀਲ the, I hope ਕਿ ਪੰਜਾਬ ਦੇ ਲੋਕਾਂ ਤੇ, ਖਾਸ ਕਰਕੇ ਪੰਜਾਬ ਦੇ ਬੱਚਿਆਂ ਤੇ ਇਸ ਗੱਲ ਦਾ ਜ਼ਰੂਰ ਅਸਰ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਅਚੀਵਮੈਂਟਸ ਕਰਕੇ ਕੋਈ ਧੀ ਪਿੰਡ ਪਰਤਦੀ ਹੈ, ਇਸ ਧੀ ਦਾ ਪਿੰਡ ਦੇ ਵਿੱਚ ਖੁੱਲ੍ਹੀ ਜੀਪ ਦੇ ਉੱਤੇ ਖੜ੍ਹਾ ਕੇ ਸਾਰੇ ਪਿੰਡ ਦੇ ਵਿੱਚ ਥਾਂ ਥਾਂ ਤੇ ਸਨਮਾਨ ਕੀਤਾ ਗਿਆ ਸੀ, ਥਾਂ ਥਾਂ ਤੇ ਸਵਾਗਤ ਹੋਇਆ ਸੀ ਤੇ ਅਸੀਂ ਵੀ ਉਸ ਸਵਾਗਤ ਦਾ ਹਿੱਸਾ ਬਣੇ ਸੀ ਆਪਣੀ ਟੀਮ ਨਾਲ। ਤੇ ਉਸ ਸਵਾਗਤ ਤੋਂ ਬਾਅਦ ਬੱਚੀ ਦਾ ਕੌਨਫੀਡੈਂਸ ਲੈਵਲ ਆ ਜਿਹੜਾ, ਉਹ ਤੁਹਾਡੇ ਸਾਰਿਆਂ ਨਾਲ, ਦਰਸ਼ਕਾਂ ਨਾਲ ਸਾਂਝਾ ਕਰਨ ਵਾਸਤੇ ਸਾਡੇ ਪਰਮ ਮਿੱਤਰ ਇਸ ਪਿੰਡ ਦੇ ਵਿੱਚ ਸਰਦਾਰ ਤਰਲੋਚਨ ਸਿੰਘ ਬਾਬਾ ਜੀ ਹੋਣੀ ਰਹਿੰਦੇ ਨੇ। ਸਾਡਾ ਜਿਹੜਾ ਆਪਸੀ ਇਤਫਾਕ ਸੀ, ਉਹਨਾਂ ਨੇ ਇਹ ਗੱਲ ਕਿਹਾ ਸੀ ਸਾਨੂੰ ਉਚੇਚੇ ਤੌਰ ਤੇ ਕਿ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਬੱਚੀ ਦਾ ਕੌਨਫੀਡੈਂਸ ਲੈਵਲ ਆ ਜਿਹੜਾ ਉਹ ਜ਼ਰੂਰ ਆਪਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸਣਾ। ਜੇ ਪੰਜਾਬ ਦੇ ਵਿੱਚੋਂ 12, 12,500, 13,000 ਪਿੰਡ ਹੈ, 13,000 ਪਿੰਡ ਦੇ ਵਿੱਚੋਂ 750 ਤੋਂ 1000 ਦੇ ਵਿੱਚ ਕਰੀਬ ਸਕੂਲ ਵੀ ਹੋਣਾ ਹੈ, ਤੇ ਉਸ ਸਕੂਲ ਦੇ ਵਿੱਚੋਂ ਜੇ 14ਵਾਂ ਨੰਬਰ ਇਸ ਬੱਚੀ ਦਾ ਆਉਂਦਾ, ਪਿੰਡ ਘੁੰਗਰਾਲੀ ਰਾਜਪੂਤਾਂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਦੀ ਮਹਿਕਪ੍ਰੀਤ ਕੌਰ ਦਾ, ਤੇ ਇਹ ਗੱਲ ਛੋਟੀ ਨਹੀਂ ਹੈ, ਗੱਲ ਬਹੁਤ ਵੱਡੀ ਹੈ। ਤੇ ਬੇਟਾ, ਅਸੀਂ ਤੁਹਾਨੂੰ ਇਹ ਸ਼ੁਭ ਇੱਛਾਵਾਂ ਦਿੰਦੇ ਹਾਂ ਤੁਹਾਡੀ ਅਗਲੀ ਮੰਜ਼ਿਲਾਂ ਲਈ ਤੇ ਅਗਲੀਆਂ ਪ੍ਰਾਪਤੀਆਂ ਲਈ। ਤੇ ਤੁਸੀਂ ਆਖਰੀ ਗੱਲ ਆ ਜਿਹੜੀ, ਆਖਰੀ ਸੰਦੇਸ਼, ਕਿਉਂਕਿ ਜਦੋਂ ਪਿੰਡ ਤੋਂ ਬਾਹਰ ਨਿਕਲਣਾ ਬੇਟਾ, ਤੇ ਬਹੁਤ ਸਾਰੇ ਚੈਲੰਜਸ ਨੇ ਜਿਹੜੇ ਉਹ ਤੁਹਾਨੂੰ ਫੇਸ ਕਰਨੇ ਪੈਣੇ ਨੇ, ਤੇ ਹੌਸਲਾ ਤੁਸੀਂ ਜਰਾ ਕੁ ਕਿੰਨਾ ਕੁ ਰੱਖ ਕੇ ਹੁਣ ਅੱਗੇ ਵਧਣਾ ਹੈ?
ਹੁਣ ਮੇਰੇ 'ਚ ਅੱਗੇ ਨਾਲੋਂ ਵੀ ਹੋਰ ਹੌਸਲਾ ਵੱਧ ਗਿਆ ਹੈ ਤੇ ਮੈਂ ਹੁਣ ਆਪਣੀ ਪੂਰੀ ਮਿਹਨਤ ਨਾਲ ਆਪਣੀ ਪੜ੍ਹਾਈ ਕਰੂੰਗੀ ਤੇ ਮੈਂ ਇਸ ਪਿੰਡ ਤੋਂ ਬਾਹਰ ਨਿਕਲ ਕੇ ਵੀ ਆਪਣੇ ਪਿੰਡ ਦਾ ਨਾਮ ਰੌਸ਼ਨ ਕਰੂੰਗੀ। ਤੇ ਮੇਰਾ ਇਹੀ ਹੌਸਲਾ ਵਾ ਕਿ ਮੈਂ ਅੱਗੇ ਇਸ ਪਿੰਡ ਦਾ ਨਾਮ ਰੌਸ਼ਨ ਕਰਾਂ ਤੇ ਡਾਕਟਰ ਬਣ ਕੇ ਦਿਖਾਵਾਂ।
ਡਾਕਟਰ ਬਣਨ ਦੀਆਂ ਸੰਭਾਵਨਾਵਾਂ, ਡਾਕਟਰ ਬਣਨ ਦੀਆਂ ਸ਼ੁਭ ਇੱਛਾਵਾਂ ਦੇ ਨਾਲ ਅਸੀਂ ਤੁਹਾਡੇ ਤੋਂ ਖਿਮਾ ਲੈਂਦੇ ਹਾਂ। Awaaz E Khalak ਦੀ ਸਮੁੱਚੀ ਟੀਮ ਤੁਹਾਡੇ ਵਿੱਚ ਇਸ ਬੱਚੀ ਦਾ ਅਸੀਂ ਅੱਜ ਇਸ ਘਰ ਪਹੁੰਚ ਕੇ ਸਮਝ ਲਿਓ, ਪਿੰਡ ਪਹੁੰਚ ਕੇ ਸਮਝੋ, ਅਸੀਂ ਇੱਕ ਤਰ੍ਹਾਂ ਨਾਲ ਜਿਹੜਾ ਲੈਵਲ ਸੀ ਸੋਚਣ ਦਾ, ਉਹ ਤੁਹਾਡੇ ਨਾਲ ਸਾਂਝਾ ਕਰਨਾ ਸੀ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰੇ, ਇਸ ਬੱਚੀ ਨੂੰ ਬੁਲੰਦੀਆਂ ਵੱਲ ਲੈ ਜਾਣ ਲਈ ਆਪਣਾ ਹੱਥ ਆ ਜਿਹੜਾ ਇਸ ਧੀ ਦੇ ਸਿਰ ਤੇ ਰੱਖੇ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।